ਪਹਿਲਾਂ ਮੈਂ ਆ ਜੋ ਰੀੜ੍ਹ ਦੀ ਹੱਡੀ ਆਮ ਆਦਮੀ ਪਾਰਟੀ ਦੀ ਬੈਠੀ ਹੋਈ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਕੰਮਾਂ ਕਾਰਾਂ ਤੋਂ ਟਾਈਮ ਕੱਢ ਕੇ ਇੱਥੇ ਪਹੁੰਚੇ ਸਾਡੇ ਵਿਚਾਰ ਸੁਣਨ ਲਈ। ਔਰ ਨਾਲ ਦੀ ਨਾਲ ਆਮ ਆਦਮੀ ਪਾਰਟੀ ਲੀਡਰਸ਼ਿਪ ਦਾ ਵੀ ਧੰਨਵਾਦੀ ਹਾਂ ਕਿ ਜਿਹੜੇ ਮਾਨ ਸਾਹਿਬ ਦੀ ਸੋਚ ਨੂੰ ਤੁਹਾਡੇ ਵਿੱਚ ਲਿਆਉਣ ਲਈ ਬਹੁਤ ਜ਼ੋਰ ਸ਼ੋਰ ਨਾਲ ਲੱਗੇ ਹੋਏ ਆ। ਆਪਾਂ ਅੱਜ ਗੱਲ ਕਰਨੀ ਆ ਜੋ ਪਹਿਲੀ ਤਰੀਕ ਨੂੰ ਆਉਣ ਵਾਲੀ ਚੋਣਾਂ, ਜਿਹਦੇ ਵਿੱਚ ਆਪਾਂ ਵੱਧ ਤੋਂ ਵੱਧ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸਰਦਾਰ ਲਾਲਜੀਤ ਸਿੰਘ ਭੁੱਲਰ, ਜੋ ਟਰਾਂਸਪੋਰਟ ਪੰਚਾਇਤ ਮੰਤਰੀ ਵੀ ਆ, ਉਹਨਾਂ ਦੀ ਕਾਮਯਾਬੀ ਲਈ ਆਪਾਂ ਸਾਰੇ ਇਕੱਤਰ ਹੋਏ ਆ। ਤੁਸੀਂ ਭਲੀ ਭਾਂਤ ਜਾਣਦੇ ਆ ਵੀ ਜੋ ਪਿਛਲੇ ਦੋ ਸਾਲ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਕੀਤਾ, ਪਿਛਲੇ ਸੱਤਰ ਪਝੱਤਰ ਸਾਲ ਤੋਂ ਉਹ ਨਹੀਂ ਹੋ ਸਕਿਆ। ਇਹ ਜੋ ਵੀ ਹੋਇਆ ਤੁਹਾਡੇ ਸਹਿਯੋਗ ਨਾਲ ਹੋਇਆ। ਤੁਸੀਂ ਵੋਟਾਂ ਪਾ ਕੇ ਉਹਨਾਂ ਨੂੰ ਪਾਵਰ 'ਚ ਲੈ ਕੇ ਆਂਦੇ ਆਏ ਹੋ। ਔਰ ਮਾਨ ਸਾਹਿਬ ਹਮੇਸ਼ਾ ਹੀ ਇਹ ਕਹਿੰਦੇ ਨੇ ਆਪਣੇ ਹਰੇਕ ਹਰੇਕ ਸ਼ਬਦਾਂ ਵਿੱਚ ਵੀ ਤੁਹਾਡਾ ਮੈਂ ਦੇਣ ਨਹੀਂ ਦੇ ਸਕਦਾ। ਤੇ ਇਹ ਸਾਡੀ ਇਹ ਤੁਹਾਡੀ ਸਾਰਿਆਂ ਦੀ ਮਿਹਰਬਾਨੀ ਹੈ, ਤੁਹਾਡੇ ਹੱਥ 'ਚ ਪਾਵਰ ਆ। ਤੁਸੀਂ ਕਿਹੜੀਆਂ ਸਰਕਾਰਾਂ ਨੂੰ ਲੈ ਕੇ ਆਉਣਾ, ਉਹ ਸਰਕਾਰਾਂ ਲੈ ਕੇ ਆਉਣੀਆਂ ਜਿਹੜੀਆਂ ਪਹਿਲਾਂ ਜਿਨ੍ਹਾਂ ਨੇ ਸੱਤਰ ਪਝੱਤਰ ਸਾਲ ਸਾਡੇ ਪੰਜਾਬ ਨੂੰ ਖਾਧਾ ਔਰ ਨਸ਼ਿਆਂ ਦਾ ਦਰਿਆ ਬਣਾ ਦਿੱਤਾ। ਇਸ ਤੋਂ ਵੱਧ ਕੁਝ ਨਹੀਂ ਹੋਇਆ। ਅਸੀਂ ਅੱਜ ਵੀ ਉਹਨਾਂ ਜਿਹੜੀਆਂ ਮੈਂ ਗੱਲਾਂ ਸੁਣ ਰਿਹਾ ਸੀ, ਅੱਜ ਵੀ ਉਹਨਾਂ ਹੀ ਗੱਲਾਂ 'ਚ ਬੈਠੇ ਹੋਏ ਆ, ਨਾਲੀਆਂ ਗਲੀਆਂ।
ਤੁਸੀਂ ਆਓ, ਮੋਸਟ welcome ਹੈ, ਤੁਹਾਡੇ ਨਾਲ ਆ ਸਾਰੇ ਅਸੀਂ। ਪਰ ਉਹਨੇ ਸਾਡੀਆਂ ਸਾਰਿਆਂ ਦੀਆਂ ਜੜ੍ਹਾਂ ਦੇ ਵਿੱਚ ਬੀਬੀ ਨੇ ਤੇਲ ਪਾਇਆ, ਵਾਅਦੇ ਕੋਈ ਕੀਤੇ, ਮੁੜ ਕੇ ਇੱਥੇ ਵੜੀ ਨਹੀਂ ਗਈ। ਸੋ ਸਮੁੱਚੇ ਮੇਰੇ ਨਗਰ ਨਿਵਾਸੀਆਂ ਵੱਲੋਂ ਅਸੀਂ ਤੁਹਾਡੇ ਆਏ ਹੋਏ ਪਤਵੰਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਹਾਡੇ ਨਾਲ ਚੱਲਾਂਗੇ, ਪਰ ਸ਼ਰਤ ਫੇਰ ਉਹੀ ਹੈ ਕਿ ਪੰਜ ਸੱਤ ਬੰਦੇ ਸਾਡੇ ਫੌਜੀ ਚੁਣੋ, ਜਿੰਨਾ ਚਿਰ ਫੌਜੀ ਨਾ ਚੁਣੇ ਨਹੀਂ ਗੱਲ ਬਣਨੀ। ਪੰਜ ਚਾਰ ਫੌਜੀ ਬੰਦੇ ਜਿਹੜੇ ਮੇਰੇ ਪਿੰਡ ਦੇ ਹੈਗੇ ਨੇ, ਇਹਨਾਂ ਨੂੰ ਅੱਗੇ ਲਾ ਕੇ ਮੇਰੇ ਵੀਰ ਸਾਡੇ ਪਿੰਡ ਦਾ ਵਿਕਾਸ ਕਰਾਓ, ਨਹੀਂ ਤੇ ਰੋਣਾ ਆਉਂਦਾ ਸਾਨੂੰ ਜਦੋਂ ਲੋਕ ਸਾਨੂੰ ਬਾਹਰਲੇ ਪਿੰਡਾਂ 'ਚ ਗਾਲਾਂ ਕੱਢਦੇ ਵੀ ਤੁਹਾਡੇ ਪਿੰਡ 'ਚ ਤਾਂ ਵੜਿਆ ਵੀ ਨਹੀਂ ਜਾਣਾ। ਬਸ ਇਹੋ ਹੀ ਬੇਨਤੀ ਹੈ, ਹੋਰ ਸਾਨੂੰ ਪ੍ਰੋਬਲਮ ਕੋਈ ਨਹੀਂ। We are satisfied my life, ਜ਼ਿੰਦਗੀ ਦਾ ਆਨੰਦ ਲੈ ਰਹੇ ਹਾਂ ਅਸੀਂ। ਤੇ ਸਿਰਫ ਇਹੋ ਹੀ ਬੇਨਤੀ ਹੈ ਕਿ ਮੇਰੇ ਪਿੰਡ ਦੇ ਵਿੱਚ ਕੋਈ ਪੰਜ ਸੱਤ ਬੰਦੇ ਚੰਗੇ ਚੁਣ ਕੇ ਉਹਨਾਂ ਦੀ ਕਮੇਟੀ।
ਮੇਰਾ ਖਿਆਲ ਮੇਰੇ ਜਿਹੜੇ ਸਾਥੀ ਲਾਗੇ ਬੈਠੇ ਨੇ, ਅੱਜ ਅਸੀਂ ਜਦੋਂ ਆਏ ਆ ਉਦੋਂ ਵੀ ਪਹਿਲਾਂ ਇਹ ਸਾਡੀ ਆਪਸ ਵਿੱਚ ਗੱਲ ਚੱਲੀ ਸੀ, ਲੇਕਿਨ ਜਿਹੜੀ ਇਹ ਕਮੇਟੀ ਬਣਾਉਣੀ ਹੈ ਤੁਸੀਂ ਬਣਾਉਣੀ ਹੈ, ਅਸੀਂ ਤੁਹਾਡੇ ਤੇ ਕੋਈ ਥੋਪਣਾ ਨਹੀਂ ਆ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਕੋਈ ਕਮੇਟੀ ਬਣਾ ਕੇ ਥੋਪ ਕੇ ਚਲੇ ਜਾਈਏ ਤੇ ਬਲੇਮ ਸਾਨੂੰ ਮਿਲੇ ਕਿ ਆਹ ਬੰਦਾ ਚੰਗਾ ਨਹੀਂ, ਤੁਸੀਂ ਆਹ ਗਲਤ ਲਾਤਾ। ਤੁਸੀਂ ਕਮੇਟੀ ਬਣਾ ਕੇ ਸਾਨੂੰ ਦਿਓ, ਅਸੀਂ ਉਹਦਾ ਵੱਧ ਤੋਂ ਵੱਧ ਸਹਿਯੋਗ ਕਰਾਂਗੇ। ਮੈਂ
ਬਣਾਈ ਜਾਂਦਾ ਦੱਸ, ਤੇਰੇ ਨਾਲ ਚੱਲਦੇ ਆਂ, ਤੂੰ ਗਾੜੀਆਂ ਸਾਨੂੰ ਦੋ ਮਿੰਟ, ਦੋ ਮਿੰਟ।
ਉਹ ਆਪਾਂ ਇਹ ਭੰਨੀ ਆਪਣੀ, ਉਹ ਭੰਨੀ ਆਪਣੇ ਕੋਲ ਹੀ ਆ, ਕੋਲ ਆ। ਤੂੰ ਬਹਿ ਦੋ ਮਿੰਟ, ਆਪਾਂ ਇੱਥੇ ਗੱਲ ਕਰ। ਰੁਕ ਜਾਓ, ਰੁਕ ਜਾਓ। ਉਹ ਬਹਿ ਜਾਓ ਦੋ ਮਿੰਟ, ਭੰਨੀ ਇੱਥੇ ਹੀ ਆ, ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ।
ਪੱਡਾ ਜੀ, ਇਲੈਕਸ਼ਨ ਦੌਰ ਚੱਲ ਰਿਹਾ ਆ ਤੇ ਕੀ ਮਾਹੌਲ ਵੋਟਾਂ ਦਾ ਜੀ?
ਦੇਖੋ ਜੀ, ਇਸ ਵੇਲੇ ਮਤਲਬ ਲੋਕ ਜੋ ਨੇ ਭਗਵੰਤ ਮਾਨ ਦਾ ਜਿਹੜੇ ਕੀਤੇ ਹੋਏ ਕੰਮ ਨੇ, ਉਹਦਾ ਸਦਕਾ ਭਾਰੀ ਮਾਤਰਾ 'ਚ ਇਕੱਠ ਹੋ ਰਿਹਾ। ਜਿੱਦਾਂ ਹੁਣ ਤੁਸੀਂ ਦੇਖ ਹੀ ਰਹੇ ਸੀਗੇ ਕਿ ਲੋਕਾਂ ਵਿੱਚ ਬਹੁਤ ਉਤਸ਼ਾਹ ਵਾ। ਉਤਸ਼ਾਹ ਸਿਰਫ ਭਗਵੰਤ ਮਾਨ ਦੇ ਕੰਮਾਂ ਕਰਕੇ ਆ।
ਇਹ ਜਿਹੜੇ ਆ ਚਿੱਪ ਵਾਲੇ ਮੀਟਰ ਲਾਏ ਆ, ਇਹ ਬੰਦ ਕਿਉਂ ਨਹੀਂ ਹੋ ਰਹੇ ਜੀ?
ਹਾਂਜੀ।
ਜਿਹੜੇ ਚਿੱਪ ਵਾਲੇ ਮੀਟਰ ਲਾਏ ਆ ਜੀ, ਇਹ ਬੰਦ ਹੋਣੇ ਚਾਹੀਦੇ ਆ।
ਹਾਂਜੀ, ਇਹ ਦੇਖੋ ਸਰਕਾਰ ਦੀ ਪਾਲਿਸੀ ਹੈਗੀ, ਜਲਦੀ ਬੰਦ ਹੋ ਜਾਣਗੇ।
ਠੀਕ ਹੈ, ਓਕੇ ਜੀ।
ਮਿਹਰਬਾਨੀ।